ਮੌਜੂਦਾ ਮਿਊਨਿਸਪਲ ਕੌਂਸਲ ਵਾਰਡ ਨੰਬਰ ਛੇ, ਸਾਬਕਾ ਪ੍ਰਧਾਨ ਨਗਰ ਕੌਂਸਲ ਮੁਕਤਸਰ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸਾਡੇ ਮੌਜੂਦਾ ਪ੍ਰਧਾਨ ਸ਼੍ਰੀ ਕ੍ਰਿਸ਼ਨ ਕੁਮਾਰ ਤੇਰੀਆ ਜੀ ਦੇ ਖਿਲਾਫ ਨੋ ਕੌਨਫੀਡੈਂਸ ਮੋਸ਼ਨ ਦਾ ਨੋਟਿਸ ਦੇ ਕੇ ਚੱਲੇ ਹਾਂ, ਕਿਉਂਕਿ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਸ਼ਹਿਰ ਦੇ ਵਿੱਚ ਕੋਈ ਡਿਵੈਲਪਮੈਂਟ ਦੀ ਕਾਰਗੁਜ਼ਾਰੀ ਨਹੀਂ ਦਿਖਾਈ, ਸਫਾਈ ਦਾ ਮਾੜਾ ਪ੍ਰਬੰਧ ਹੈ ਔਰ ਇਸ ਨੂੰ ਮੁੱਖ ਰੱਖਦੇ ਹੋਏ ਸਾਰੇ ਸਾਥੀਆਂ ਨੇ ਸਲਾਹ ਕਰਕੇ ਅੱਜ ਨੋ ਕੌਨਫੀਡੈਂਸ ਮੋਸ਼ਨ ਈਓ ਸਾਹਿਬ ਨੂੰ ਦਿੱਤਾ ਹੈ ਔਰ ਉਮੀਦ ਕਰਦੇ ਹਾਂ ਕਿ ਅਸੀਂ ਇਹ ਇਹਨਾਂ ਨੂੰ ਛੇਤੀ ਫਾਰਗ ਕਰ।
ਨੋ ਕੌਨਫੀਡੈਂਸ ਮਤਾ ਦਿੱਤਾ ਸ਼ੰਮੀ ਤੇਰੀਏ ਦੇ ਖਿਲਾਫ, ਕਿਉਂਕਿ ਸ਼ਹਿਰ ਦੀ ਜਿਹੜੀ ਸਫਾਈ ਦੀ ਵਿਵਸਥਾ ਉਹ ਵੀ ਬੜੀ ਮਾੜੀ ਆ ਤੇ ਸਾਡੇ ਵਾਰਡਾਂ ਦੇ ਵਿੱਚ ਜਿਹੜੇ ਕੰਮਕਾਰ ਸੀ ਉਹ ਕੋਈ ਕੰਮਕਾਰ ਨਹੀਂ ਹੋਏ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਵੀ ਐਮ ਸੀ ਸ਼ਹਿਰ ਦਾ ਭਲਾ ਚਾਹੁੰਦੇ ਆ, ਉਹ ਐਮ ਸੀ ਇਹਨੂੰ ਲਾਹੁਣ ਦੇ ਵਿੱਚ ਸਾਡਾ ਸਾਥ ਦੇਣ।
ਪਹਿਲਾਂ ਵੀ ਦਿੱਤਾ ਸੀਗਾ ਮਤਾ, ਤੁਹਾਨੂੰ ਕੀ ਲੱਗਦਾ ਹੈਗਾ ਇਸ ਵਾਰ ਕੋਈ ਇਸ- ਅ, ਲੱਗਦਾ ਹੈਗਾ ਐਮਸੀ ਵਧੇ ਜਾਂ ਕੁਛ ਇਸ ਤਰ੍ਹਾਂ?
ਉਦੋਂ ਸਾਡੀ ਕਿਸੇ ਨਾਲ ਕੋਈ ਗੱਲਬਾਤ ਖਾਸ ਨਹੀਂ ਸੀ ਹੋਈ, ਸਾਡੀ ਆਪਸ ਵਿੱਚ ਮੀਟਿੰਗ ਨਹੀਂ ਹੋਈ ਸੀ। ਹੁਣ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇਹਦਾ ਜਿਹੜਾ ਮਤਾ ਦਿੱਤਾ ਸੀ।
ਅੱਜ ਜੋ ਅਸੀਂ ਇੱਕ ਮਤਾ ਦਿੱਤਾ, ਬੇਭਰੋਸਗੀ ਦਾ ਮਤਾ ਦਿੱਤਾ ਜੀ। ਸਾਡੇ ਨਗਰ ਕੌਂਸਲ ਦੇ ਜੋ ਪ੍ਰਧਾਨ ਆ ਸ਼ਮੀ ਕੁਮਾਰ ਤੇਰੀਆ ਜੀ, ਸਾਡੇ ਸਤਿਕਾਰਯੋਗ ਅੰਕਲ ਜੀ ਆ, ਪਰ ਸਾਨੂੰ ਮਜਬੂਰੀ ਦੇ ਦੌਰਾਨ ਐਤਕੀ ਦੁਬਾਰਾ ਇਹਨਾਂ ਦੇ ਬੇਭਰੋਸਗੀ ਜ਼ਾਹਰ ਕੀਤੀ ਹੈ, ਕਿਉਂਕਿ ਇਹ ਕਿਸੇ ਵੀ ਕੰਮ ਦੇ ਵਿੱਚ ਸਫਲ ਨਹੀਂ ਹੋ ਸਕੇ। ਸਫਾਈ ਦਾ ਲਾ ਲਓ, ਗਲੀਆਂ ਨਾਲੀਆਂ ਦਾ ਲਾ ਲਓ, ਸੀਵਰੇਜ ਦਾ ਲਾ ਲਓ, ਕਿਸੇ ਕੰਮ ਦੇ ਵਿੱਚ ਵੀ ਇਹ ਕੋਈ ਸਾਡੇ ਨਾਲ ਸਹਿਯੋਗ ਨਹੀਂ ਕੀਤਾ ਇਹਨਾਂ ਨੇ। ਨਾ ਹੀ ਇਹ ਮੀਟਿੰਗ ਜੋ ਆ ਪਾਸ ਕਰਾਉਣ ਦੇ ਵਿੱਚ, ਏਜੰਡਾ ਦੇਣ ਦੇ ਵਿੱਚ ਵੀ ਦੇਰੀ ਕਰਦੇ ਸੀ ਜਾਣ ਕੇ।
ਅੱਜ ਜਿਹੜਾ ਬੇਭਰੋਸਗੀ ਮਤੇ ਲਈ ਮੇਰੇ ਕੋਲ ਨਗਰ ਕੌਂਸਲ ਦੇ ਕੁੱਲ ਗਿਆਰਾਂ ਮੈਂਬਰ ਸਾਹਿਬਾਨ ਹਾਜ਼ਰ ਸੀ। ਉਹਨਾਂ ਨੇ ਲਿਖ ਕੇ ਦਿੱਤਾ ਹੈ ਪ੍ਰਧਾਨ ਵਿਰੁੱਧ ਕਿ ਸਾਡਾ ਭਰੋਸਾ ਗਵਾ ਚੁੱਕੇ ਹੈ ਤੇ ਇਸ ਕਰਕੇ ਮੀਟਿੰਗ ਸੱਦ ਕੇ ਜਿਹੜੀ ਇਹਦੀ ਨੋ ਕੌਨਫੀਡੈਂਸ ਦੀ ਮੀਟਿੰਗ ਕਰਵਾਈ ਜਾਵੇ।
ਅ, ਸਰ, ਕਿੰਨਾ ਟਾਈਮ ਆਪਾਂ ਦੇਵਾਂਗੇ ਪ੍ਰਧਾਨ ਨੂੰ, ਜਿਹੜੇ ਨਿਯਮ ਕੀ ਹੈਗੇ ਨੇ ਸਰ?
ਨਿਯਮ ਇਹਦੇ 'ਚ ਇਹ ਹੈ ਕਿ ਅਸੀਂ ਪ੍ਰਧਾਨ ਜੀ ਨੂੰ ਅੱਜ ਹੀ ਇਹ ਭੇਜ ਦਿੰਦੇ ਹਾਂ ਚਿੱਠੀ ਲਗਾ ਕੇ, ਤੇ ਉਹਨਾਂ ਨੇ ਚੌਦਾਂ ਦਿਨਾਂ ਦੇ ਅੰਦਰ ਅੰਦਰ ਸਪੈਸ਼ਲ ਮੀਟਿੰਗ ਇਹਦੇ ਵਿੱਚ ਕਾਲ ਕਰਨੀ ਹੁੰਦੀ ਹੈ, ਤੋਂ ਅਸੀਂ ਅੱਜ ਹੀ ਉਹਨਾਂ ਨੂੰ ਜਾਣੂ ਕਰਵਾ ਦਿਆਂਗੇ।
ਇਹ ਕਿਹੜੀ ਕਿਹੜੀ ਪਾਰਟੀ ਤੋਂ ਹੈ ਜਿਹੜੇ ਐਮ ਸੀ ਸਾਹਿਬਾਨ?
ਨੋ, ਮੇਰੇ ਕੋਲੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪਾਰਟੀ ਦਾ ਇਹਦੇ ਵਿੱਚ ਸਿੰਬਲ ਨਹੀਂ ਹੈ। ਸਾਡੇ ਮਾਨਯੋਗ ਕੌਂਸਲਰ ਸਾਹਿਬਾਨ ਹੀ ਹੈ ਸਾਰੇ, ਵਾਰਡ ਨੰਬਰ ਅਠਾਈ, ਜਿਵੇਂ ਸਤਾਰਾਂ, ਬਾਈ, ਅਠਾਰਾਂ, ਛੇ, ਵੀਹ, ਤਿੰਨ, ਇਸ ਤਰ੍ਹਾਂ ਜਿਹੜੇ ਸਾਡੇ ਕੌਂਸਲਰ ਸਾਹਿਬਾਨ ਹੈ।